ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਇਮਲੀ ਦੀ ਚਟਨੀ ਦੀ ਰੈਸਪੀ ਲੈ ਕੇ ਆਈ ਹਾਂ, ਜਿਹੜੀ ਪਕੌੜੇ, ਸਮੋਸੇ, ਢੋਕਲਾ ਵਗੈਰਾ ਦੇ ਨਾਲ ਖਾਈ ਜਾਂਦੀ ਹੈ। ਬਹੁਤ ਹੀ ਜ਼ਿਆਦਾ ਸਵਾਦ ਇਹ ਚਟਨੀ ਬਣ ਕੇ ਤਿਆਰ ਹੁੰਦੀ ਹੈ ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਇਮਲੀ ਲੈ ਲਵਾਂਗੇ। ਇੱਕ ਬਰਤਨ ਦੇ ਵਿੱਚ ਇਸ ਤਰ੍ਹਾਂ ਪਾਣੀ ਪਾ ਕੇ ਅਸੀਂ ਇਮਲੀ ਨੂੰ ਭਿੱਜਣੇ ਪਾ ਕੇ ਰੱਖ ਦੇਵਾਂਗੇ। ਇਮਲੀ ਨੂੰ ਜੇ ਅਸੀਂ ਪਹਿਲਾਂ ਭਿੱਜਣੇ ਪਾ ਕੇ ਰੱਖਾਂਗੇ ਤੇ ਇਮਲੀ ਜਿਹੜੀ ਹੈ ਚੰਗੀ ਤਰ੍ਹਾਂ ਸੌਫਟ ਹੋ ਜਾਂਦੀ ਹੈ। 10-15 ਮਿੰਟ ਦੇ ਬਾਅਦ ਦੇਖੋ, ਜਿਹੜੀ ਇਮਲੀ ਸਾਡੀ ਹੈਗੀ ਹੈ ਫੁੱਲ ਗਈ ਹੈ, ਚੰਗੀ ਤਰ੍ਹਾਂ ਸੌਫਟ ਹੋ ਗਈ ਹੈ ਤੇ ਹੁਣ ਅਸੀਂ ਇਹਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਲ ਲਵਾਂਗੇ। ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਲਣ ਤੋਂ ਬਾਅਦ ਇਹਦੀ ਅਸੀਂ ਗਿਟਕਾ ਬਾਹਰ ਕੱਢ ਦੇਵਾਂਗੇ ਤੇ ਇਹਦਾ ਜਿਹੜਾ ਰਸ ਹੈਗਾ ਉਹ ਇੱਕ ਸਾਈਡ ਤੇ ਵੱਖਰਾ ਕਰ ਦੇਵਾਂਗੇ। ਇਮਲੀ ਦਾ ਜਿਹੜਾ ਰਸ ਹੈਗਾ ਅਸੀਂ ਕੱਢ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਜਿਹੜੀ ਚਟਨੀ ਬਣਾਉਣੀ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਇਮਲੀ ਦਾ ਰਸ ਹੈਗਾ ਉਹ ਅਸੀਂ ਲੈ ਲਵਾਂਗੇ। ਇੱਕ ਅਸੀਂ ਇਹਦੇ ਵਿੱਚ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਪਿਆਜ਼ ਨੂੰ ਆਪਾਂ ਬਿਲਕੁਲ ਬਰੀਕ ਬਰੀਕ ਕੱਟਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਹਰਾ ਧਨੀਆ ਪਾ ਦੇਵਾਂਗੇ ਕੱਟਿਆ ਹੋਇਆ। ਥੋੜ੍ਹਾ ਜਿਹਾ ਆਪਾਂ ਪੁਦੀਨਾ ਪਾਵਾਂਗੇ। ਦੋ ਅਸੀਂ ਹਰੀਆਂ ਮਿਰਚਾਂ ਲੈ ਲਵਾਂਗੇ, ਉਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਕੇ ਪਾ ਦੇਵਾਂਗੇ। ਇਹ ਪਾਉਣ ਤੋਂ ਬਾਅਦ ਆਪਾਂ ਸੁੱਕੇ ਮਸਾਲੇ ਪਾਵਾਂਗੇ। ਸੁੱਕੇ ਮਸਾਲਿਆਂ ਵਿੱਚ ਚਮਚ ਦਾ ਅੱਧੇ ਹਿੱਸੇ ਤੋਂ ਵੀ ਘੱਟ ਆਪਾਂ ਲਾਲ ਮਿਰਚ ਲਵਾਂਗੇ, ਅੱਧਾ ਚਮਚ ਚਿੱਟਾ ਨਮਕ ਤੇ ਥੋੜ੍ਹਾ ਜਿਹਾ ਅੱਧੇ ਚਮਚ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਕਾਲਾ ਨਮਕ ਲੈ ਲਵਾਂਗੇ ਤੇ ਨਾਲ ਹੀ ਅਸੀਂ ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਕਾਲੀ ਮਿਰਚ ਦਾ ਪਾਊਡਰ ਪਾਵਾਂਗੇ। 2 ਚਮਚ ਭਰ ਕੇ ਆਪਾਂ ਸ਼ੱਕਰ ਦੇ ਪਾ ਦੇਵਾਂਗੇ ਤੇ 1 ਚਮਚ ਆਪਾਂ ਚਾਟ ਮਸਾਲੇ ਦਾ ਪਾ ਦੇਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਪਾਵਾਂਗੇ। ਹੁਣ ਅਸੀਂ ਇਹਦੇ ਵਿੱਚ ਇੱਕ ਮੈਸ਼ ਕੀਤਾ ਹੋਇਆ ਉਬਲਿਆ ਆਲੂ ਪਾ ਦੇਵਾਂਗੇ ਤੇ ਇਹਨੂੰ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ ਤੇ ਨਾਲ ਹੀ ਅਸੀਂ ਇਹਦੇ ਵਿੱਚ ਅੱਧਾ ਕੁ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਤੇ ਮਿਕਸ ਕਰ ਲਵਾਂਗੇ। ਇੱਧਰ ਜਿਹੜੀ ਸਾਡੀ ਚਟਨੀ ਹੈਗੀ ਆ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਚਟਨੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਤੁਸੀਂ ਇਹਨੂੰ ਜ਼ਰੂਰ ਆਪਣੇ ਘਰ ਵਿੱਚ ਬਣਾ ਕੇ ਟਰਾਈ ਕਰਿਓ ਇੱਕ ਵਾਰ। ਚਟਨੀ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਤੇ ਮਿਲਦੇ ਹਾਂ ਤੁਹਾਨੂੰ ਫਿਰ ਇੱਕ ਨਵੀਂ ਵੀਡੀਓ ਦੇ ਨਾਲ।